ਪਿਆਰੇ ਪੰਜਾਬੀਓ, ਅੱਜ ਅ, ਸ੍ਰੀ ਦਰਬਾਰ ਸਾਹਿਬ ਵਿੱਚ ਹੋਈ ਮੀਟਿੰਗ ਵਿੱਚ ਪੰਜ ਸਿੰਘ ਸਾਹਿਬਾਨਾਂ ਨੇ ਬੜਾ ਵੱਡਾ ਫੈਸਲਾ ਲੈਂਦਿਆਂ ਉਹਨਾਂ ਨੇ ਇੱਕ ਐਲਾਨ ਕੀਤਾ ਹੈ, ਜਿਸ ਵਿੱਚ ਸਾਬਕਾ ਜਥੇਦਾਰ ਨੂੰ ਜਿਹੜੀ ਸਜ਼ਾ ਸੁਣਾ ਦਿੱਤੀ ਗਈ ਹੈ। ਸਰਦਾਰ ਇਕਬਾਲ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਹਨ ਅਤੇ ਉਹਨਾਂ ਨੇ ਬਹੁਤ ਸਾਰੀਆਂ ਮਾਣਹਾਨੀਆਂ ਕੀਤੀਆਂ ਸਨ, ਜਿਸ ਤੋਂ ਬਾਅਦ ਅ, ਅਕਾਲ ਤਖਤ ਸਾਹਿਬ ਉਹਨਾਂ ਨਾਲ ਨਾਰਾਜ਼ ਚੱਲ ਰਿਹਾ ਸੀ ਤੇ ਉਹਨਾਂ ਨੂੰ ਸਖਤ ਸਜ਼ਾ ਦੇਣ ਦੀ ਗੱਲ ਕੀਤੀ ਜਾ ਰਹੀ ਸੀ। ਅੱਜ ਉਹ ਪੇਸ਼ ਹੋਏ ਅਤੇ ਸਿੰਘ ਸਾਹਿਬਾਨਾਂ ਦੀ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੋਈ, ਉਹ ਕਰੀਬ ਇੱਕ ਘੰਟੇ ਤੋਂ ਵੱਧ ਚੱਲੀ, ਜਿਸ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਕਿ ਸਰਦਾਰ ਇਕਬਾਲ ਸਿੰਘ ਨੂੰ ਜਿਹੜੀ ਸਜ਼ਾ ਲਗਾਈ ਜਾਵੇ ਤੇ ਕਿਉਂਕਿ ਉਹਨਾਂ ਨੇ ਆਪਣਾ ਜਿਹੜਾ ਗੁਨਾਹ ਸੀ ਜਾਂ ਗਲਤੀਆਂ ਸੀ ਉਹ ਕਬੂਲ ਕਰ ਲਈਆਂ ਹਨ ਅਤੇ ਉਹਦੇ ਤੋਬਾ ਕੀਤੀ ਹੈ ਤੇ ਨਾਲ ਹੀ ਉਹਨਾਂ ਮਾਫੀ ਮੰਗੀ, ਜਿਸ ਤੋਂ ਬਾਅਦ ਸਿੰਘ ਸਾਹਿਬਾਨ ਜਥੇਦਾਰ ਰਘਬੀਰ ਸਿੰਘ ਜੀਆਂ ਨੇ ਉਹਨਾਂ ਨੂੰ ਅ, ਗਿਆਰਾਂ ਦਿਨ ਲਗਾਤਾਰ ਜਪਜੀ ਸਾਹਿਬ ਦੇ ਪਾਠ ਕਰਨ ਅਤੇ ਇੱਕ ਘੰਟਾ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਕੀਰਤਨ ਸੁਣਨ ਦੀ ਸਜ਼ਾ ਜਿਹੜੀ ਉਹ ਲਗਾਈ ਹੈ। ਇਹ ਬਹੁਤ ਅੱਜ ਦੀ ਵੱਡੀ ਖਬਰ ਸੀ। ਉਧਰ ਦੂਜੇ ਬੰਨੇ ਵੇਖਿਆ ਜਾਵੇ ਤੇ ਜਿਹੜੇ ਬਾਗੀ ਧੜੇ ਦੀ ਚਿੱਠੀ ਸੀ, ਉਸ ਬਾਰੇ ਹਾਲੇ ਫੈਸਲਾ ਜਿਹੜਾ ਉਹ ਅਹ, ਸਿੰਘ ਸਾਹਿਬਾਨਾਂ ਨੇ ਰਾਖਵਾਂ ਰੱਖਿਆ, ਉਸ ਬਾਰੇ ਅਜੇ ਕੋਈ ਉਹਨਾਂ ਨਹੀਂ ਬੋਲਿਆ। ਨਵੀਂ ਅਪਡੇਟ ਆਏਗੀ, ਅਸੀਂ ਤੁਹਾਨੂੰ Vishav T V ਤੇ ਦੱਸਾਂਗੇ। ਉਧਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਬਾਗੀਆਂ ਦੀ ਚੰਡੀਗੜ੍ਹ ਮੀਟਿੰਗ ਨੂੰ ਦੇਖਦਿਆਂ ਇੱਕ ਆਪਣੇ ਦਫ਼ਤਰ ਵਿੱਚ ਮੀਟਿੰਗ ਰੱਖ ਲਈ ਤੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਡਾਕਟਰ ਦਲਜੀਤ ਸਿੰਘ ਚੀਮਾ ਮੁੱਖ ਬੁਲਾਰੇ ਅਕਾਲੀ ਦਲ ਨੇ ਕਿਹਾ ਕਿ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਸਨ ਜਾਂ ਗੱਲਾਂ ਬਾਤਾਂ ਚੱਲ ਰਹੀਆਂ ਸਨ ਕਿ ਅਹ, ਬਾਗੀ ਧੜਾ ਜਿਹੜਾ ਸ਼੍ਰੋਮਣੀ ਗ- ਅਕਾਲੀ ਦਲ ਦੇ ਦਫ਼ਤਰ ਤੇ ਕਬਜ਼ਾ ਕਰ ਲੇਗਾ, ਐਸੀ ਕੋਈ ਗੱਲ ਨਹੀਂ। ਨਾ ਕਿਸੇ ਦਾ ਮੈਨੂੰ ਉੱਥੇ ਮੀਟਿੰਗ ਕਰਨ ਲਈ ਫੋਨ ਆਇਆ, ਨਾ ਹੀ ਇਦਾਂ ਕਬਜ਼ੇ ਹੁੰਦੇ ਆ, ਨਾ ਹੀ ਇਦਾਂ ਕਬਜ਼ੇ ਹੋਣ ਦਿਆਂਗੇ। ਇਹ ਆ, ਜੋ ਵੀ ਅਫਵਾਹਾਂ ਨੇ ਇਹ ਬਿਲਕੁਲ ਝੂਠੀਆਂ ਨੇ, ਜਾਂ ਬਾਗੀ ਫੈਲਾ ਰਹੇ ਜਾਂ ਕੋਈ ਹੋਰ ਜਾਂ ਪੱਤਰਕਾਰ ਫੈਲਾ ਰਹੇ ਨੇ, ਇਹ ਉਹਨਾਂ ਨੂੰ ਪਤਾ, ਲੇਕਿਨ ਇਹੋ ਜਿਹੀ ਕੋਈ ਗੱਲਬਾਤ ਨਹੀਂ। ਉਹਨਾਂ ਦਾਅਵਾ ਕੀਤਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕਿ ਲਿਆਓ ਮੇਰੇ ਨਾਲ ਗੱਲ ਕਰਾਓ, ਬੰਦੇ ਦਾ ਨਾਂ ਲਓ ਜਿਹਨੇ ਕਿਹਾ ਵੀ ਮੈਂ ਅ, ਡਾਕਟਰ ਚੀਮਾ ਜਾਂ ਹੋਰ ਕਿਸੇ ਅਧਿਕਾਰੀ ਨੂੰ ਫੋਨ ਕਰਕੇ ਅਹੁਦੇਦਾਰ ਨੂੰ ਕਿਹਾ ਵੀ ਅਸੀਂ ਉੱਥੇ ਜਿਹੜੀ ਮੀਟਿੰਗ ਕਰਨੀ ਹੈ। ਨਾ ਸਾਨੂੰ ਕਿਹਾ, ਨਾ ਸਾ ਅਸੀਂ ਇਹੋ ਜਿਹੀ ਕੋਈ ਗੱਲ ਕੋਈ ਸਾਹਮਣੇ ਆਈ ਹੈ, ਇਹ ਸਿਰਫ ਪ੍ਰਾਪੋਗੰਡਾ ਹੋ ਰਿਹਾ। ਇਹ ਇੱਥੇ ਇਹ ਵੀ ਗੱਲ ਦੱਸਣਯੋਗ ਹੈ ਕਿ ਬਾਗੀ ਧੜੇ ਦੀ ਅੱਜ ਚੰਡੀਗੜ੍ਹ ਵਿੱਚ ਬਹੁਤ ਵੱਡੀ ਮੀਟਿੰਗ ਜਿਹੜੀ ਉਹ ਚੱਲ ਰਹੀ ਹੈ, ਉੱਥੇ ਉਹਦੇ ਬਾਰੇ ਕੀ ਫੈਸਲੇ ਨਿਕਲ ਕੇ ਆਉਂਦੇ ਉਸ ਦੀ ਅਪਡੇਟ ਵੀ Vishav T V ਤੁਹਾਨੂੰ ਜਲਦੀ ਦੱਸੇਗਾ। ਲੇਕਿਨ ਉਹਨਾਂ ਦੇ ਕਿਹਾ ਜਾ ਰਿਹਾ ਕਿ ਕੰਪੈਰੀਟਿਵ ਉਹਨਾਂ ਦੇ ਬਰਾਬਰ ਜਿਹੜੀ ਮੀਟਿੰਗ ਸੀ ਅਕਾਲੀ ਦਲ ਨੇ ਆਪਣੇ ਅਹ, ਰੱਖ ਲਈ ਅਹ, ਦਫ਼ਤਰ ਵਿੱਚ ਤੇ ਦੱਸਿਆ ਕਿ ਸਾਡੇ ਕੋਲ ਵੀ ਤਾਕਤ ਤੁਹਾਡੇ ਨਾਲੋਂ ਵੱਧ ਹੈ, ਜੇ ਤੁਸੀਂ ਕੋਈ ਮੀਟਿੰਗ ਕਰੋਗੇ ਅਸੀਂ ਬਹੁਤ ਜਲਦ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ, ਸ਼ੁਕਰੀਆ।